ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Dev Inder Singh। ਦੋਸਤੋ, ਪੰਥਕ politics ਦੇ ਵਿੱਚ ਜੋ ਕੁਝ ਚੱਲ ਰਿਹਾ ਹੈ, ਜਿੰਨੀ ਜਿੰਨਾ ਜ਼ਿਆਦਾ ਖਲਾਰਾ ਪਿਆ ਹੋਇਆ ਉਹ ਸਾਡੇ ਸਭ ਦੇ ਸਾਹਮਣੇ ਹੀ ਹੈ ਤੇ ਲੱਗਦਾ ਵੀ ਇਦਾਂ ਆ ਕਿ ਇਹ ਖਲਾਰਾ ਹਜੇ ਜਲਦੀ ਹੀ ਸਮੇਟਣ ਨਹੀਂ ਜਾ ਰਿਹਾ, ਕਿਉਂਕਿ ਜਿਹੜੀ ਕਾਬਜ ਧਿਰ ਆ ਉਹ ਆਪਣਾ ਕਬਜ਼ਾ ਛੱਡਣ ਨੂੰ ਬਿਲਕੁਲ ਵੀ ਤਿਆਰ ਸਾਨੂੰ ਨਜ਼ਰ ਨਹੀਂ ਆ ਰਹੀ। ਸਰਦਾਰ sukhbir Singh Badal ਤੇ ਉਹਨਾਂ ਦੇ ਸਲਾਹਕਾਰਾਂ ਨੇ ਜਿੱਥੇ ਤੱਕ ਉਹਨਾਂ ਨੂੰ ਲੈ ਆਂਦਾ, ਹਜੇ ਵੀ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਜੀ ਉਹਨਾਂ ਨੂੰ ਇਦਾਂ ਕਰ ਲੈਣਾ ਚਾਹੀਦਾ, ਇਨ ਬਿਨ ਮੰਨ ਲੈਣਾ ਚਾਹੀਦਾ, ਬਟ ਇਨ my opinion ਬਹੁਤ ਦੂਰ ਆ ਗਏ ਨੇ ਉਹ ਉਹ ਬਹੁਤ ਜ਼ਿਆਦਾ ਦੂਰ ਨਿਕਲੇ ਆਏ ਨੇ ਦੋ ਦਸੰਬਰ ਦੇ ਫੈਸਲੇ ਤੋਂ। ਇੱਕ ਬਹੁਤ ਵੱਡਾ ਮੌਕਾ ਸਰਦਾਰ sukhbir Singh Badal ਦੀ siyasat ਨੂੰ ਮਿਲਿਆ ਸੀਗਾ। ਨੋ ਡਾਊਟ ਉਹ ਦੁਬਾਰਾ ਵਾਪਸੀ ਕਰ ਸਕਦੇ ਨੇ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੁੰਦੀ, ਪਰ ਕਿਉਂਕਿ ਉਹਨਾਂ ਦਾ ਜਿਹੜਾ ਸਾਰਾ ਇਹ ਜੇ ਕਿਉਂਕਿ ਆਮ ਤੌਰ ਤੇ punjab ਦੀ siyasat ਦੇ ਵਿੱਚ ਕਈ ਵਾਰ ਕੀ ਸੋਚਿਆ ਜਾਂਦਾ ਵੀ ਯਾਰ ਕਾਂਗਰਸ punjab ਦੇ ਉੱਤੇ ਐਡਾ ਵੱਡਾ ਹਮਲਾ ਕਰਕੇ, ਦਰਬਾਰ sahib ਦੇ ਉੱਤੇ, akal takhat sahib ਦੇ ਉੱਤੇ ਹਮਲਾ ਕਰਕੇ ਦੁਬਾਰਾ ਸਰਕਾਰ ਬਣਾ ਗਈ punjab ਦੇ ਵਿੱਚ ਤੇ ਅਸੀਂ ਇੱਦਾਂ ਦਾ ਕੁਝ ਨਹੀਂ ਕੀਤਾ। ਪਰ ਕਾਂਗਰਸ ਦਾ ਜਾਂ ਆਮ ਆਦਮੀ ਪਾਰਟੀ ਦਾ ਤੇ akali dal ਦਾ ਬਹੁਤ ਜ਼ਿਆਦਾ ਫਰਕ ਆ। akali dal ਕਿਉਂਕਿ ਸਿੱਖਾਂ ਦੀ ਪਾਰਟੀ ਮੰਨੀ ਜਾਂਦੀ ਆ, ਸੋ ਜੇਕਰ ਉਹਨਾਂ ਦੇ ਵੱਲੋਂ ਪੰਥਕ ਰੀਤੀ ਰਿਵਾਜਾਂ ਦੇ ਖਿਲਾਫ ਕੁਝ ਹੁੰਦਾ ਤਾਂ ਲੋਕ ਉਹਨੂੰ ਐਕਸੈਪਟ ਨਹੀਂ ਕਰਦੇ। ਅਸਲੀ ਜਿਸਟ ਇਸ ਗੱਲ ਦਾ ਇਹ ਹੈ, ਜਿਹੜਾ ਨਾ ਬਾਰ-ਬਾਰ ਕਈ ਵਾਰ ਤੁਸੀਂ ਦੇਖਿਆ ਹੋਣਾ valtoha sahib ਵੀ ਜਾਂ ਈਵਨ ਦੋ ਜਦੋਂ ਹੁਣ majithia sahib ਨੇ ਕੁਝ ਕਿਹਾ ਤਾਂ ਮੇਰਾ ਖਿਆਲ ਭੂੰਦੜ sahib ਦਾ ਜਾਂ ਕਿਸੇ ਹੋਰ akali ਆਗੂ ਦਾ ਬਿਆਨ ਸੀ ਕਿ ਯਾਰ ਤੁਸੀਂ akali dal ਨੂੰ ਬਹੁਤ ਕੁਝ ਕਹਿੰਦੇ ਹੋ, ਬਾਕੀ ਪਾਰਟੀਆਂ ਵੀ ਤਾਂ ਕਰਦੀਆਂ ਨੇ, ਵੀ ਬਾਕੀ ਪਾਰਟੀਆਂ ਦੇ ਖਿਲਾਫ ਨਹੀਂ ਬੋਲਦੇ। ਪਰ ਬਾਕੀ ਪਾਰਟੀਆਂ ਦਾ ਤੇ akali dal ਦਾ ਬਹੁਤ ਜ਼ਿਆਦਾ ਫਰਕ ਇਸੇ ਕਰਕੇ ਆ। ਹੁਣ ਇਹਨਾਂ ਦੀ siyasat ਜਿਸ ਤਰੀਕੇ ਨਾਲ ਚੱਲ ਰਹੀ ਆ ਉਹਦੇ ਤੇ ਆਪਾਂ ਆਉਂਦੇ ਆ ਤੇ ਵੀ ਸਥਿਤੀਆਂ ਕਿੱਥੇ ਤੱਕ ਜਾ ਚੁੱਕੀਆਂ ਨੇ ਸਰਦਾਰ ਬਿਕਰਮ singh majithia ਨੂੰ ਲੈ ਕੇ। ਅੱਛਾ, ਕੀ ਬਿਕਰਮ singh majithia ਨੇ ਸੱਚੀਓ ਦਿਲੋਂ ਇਹ ਵਿਰੋਧ ਜਤਾਇਆ ਜਾਂ ਅਸਲ ਦੇ ਵਿੱਚ ਗੱਲ ਕੋਈ ਹੋਰ ਆ? ਇਹਦੇ ਤੇ ਵੀ ਆਪਾਂ ਗੱਲ ਕਰਨੀ ਆ, ਪਰ ਉਸ ਤੋਂ ਪਹਿਲਾਂ ਕਿਉਂਕਿ ਆਪਾਂ ਕੱਲ ਇਹ ਇੱਕ ਡਿਵੈਲਪਿੰਗ ਸਟੋਰੀ ਸੀਗੀ ਜਦੋਂ ਮੈਂ ਤੁਹਾਡੇ ਨਾਲ ਗੱਲ ਕੀਤੀ ਆ ਕਿ pakistan ਦੇ ਬਲੋਚਿਸਤਾਨ ਸੂਬੇ ਦੇ ਵਿੱਚ ਜਿਹੜੀ ਜਾਫਰ ਐਕਸਪ੍ਰੈਸ ਇੱਕ ਟ੍ਰੇਨ ਆ ਉਹਨੂੰ ਬਲੋਚੀ ਜਿਹੜੇ ਮਿਲੀਟੈਂਟਸ ਨੇ, ਬੀ ਐਲ ਏ ਦੇ ਜਿਹੜੇ ਲੋਕ ਨੇ, ਉਹਨਾਂ ਨੇ ਉਹਨੂੰ ਹਾਈਜੈਕ ਕਰ ਲਿਆ ਸੀਗਾ। ਬਲੋਚਿਸਤਾਨ ਲਿਬਰੇਸ਼ਨ ਆਰਮੀ ਦੇ ਇਹਨਾਂ ਜਿਹੜੇ ਆਬਵੀਅਸਲੀ pakistan ਦੇ ਵਿੱਚ ਤਾਂ ਇਹਨੂੰ ਦਹਿਸ਼ਤਗਰਦ ਜਮਾਤ ਕਿਹਾ ਜਾਂਦਾ, ਬਟ ਇੱਕ ਆਬਵੀਅਸਲੀ ਇਹ ਤਾਂ ਬਣਿਆ ਹੀ ਆਇਆ ਨਾ ਡਾਇਲੌਗ ਵੀ ਜਿਹੜਾ ਇੱਕ ਕਿਸੇ ਦਾ ਕਿਸੇ ਦੇ ਲਈ ਜਿਹੜਾ ਦਹਿਸ਼ਤਗਰਦ ਹੁੰਦਾ, ਟੈਰਰਿਸਟ ਹੁੰਦਾ, ਦੂਸਰੇ ਦੇ ਲਈ ਉਹ ਫਰੀਡਮ ਫਾਈਟਰ ਹੁੰਦਾ। ਸੋ ਆਬਵੀਅਸਲੀ ਬਹੁਤ ਸਾਰੇ ਬਲੋਚੀ ਲੋਕਾਂ ਦੇ ਲਈ ਜਿਹੜੀ ਬਲੋਚਿਸਤਾਨ ਲਿਬਰੇਸ਼ਨ ਆਰਮੀ ਉਹਨਾਂ ਦੀ ਆਜ਼ਾਦੀ ਦੀ ਜੰਗ ਲੜ ਰਹੀ ਹੈ। ਸੋ ਇਹ ਇਹਨਾਂ ਦੇ ਦਰਮਿਆਨ ਜਿਹੜਾ ਇਹ ਕਨਫਲਿਕਟ ਬੜੇ ਲੰਬੇ ਸਮੇਂ ਤੋਂ ਚੱਲ ਰਿਹਾ ਤੇ ਲਗਾਤਾਰ pakistan ਆਰਮੀ ਤੇ ਬੀ ਐਲ ਏ ਦੇ ਦਰਮਿਆਨ ਜਿਹੜੀਆਂ ਝੜਪਾਂ ਹੁੰਦੀਆਂ ਰਹਿੰਦੀਆਂ, ਕਦੀ ਬੀ ਐਲ ਏ ਵਾਲੇ ਕੋਈ ਧਮਾਕਾ ਕਰਦੇ ਨੇ ਜਾਂ ਅਟੈਕ ਕਰਦੇ ਨੇ pakistan ਫੋਰਸਸ ਦੇ ਉੱਤੇ ਤੇ ਕਦੀ ਉਹ ਜਵਾਬੀ ਉਹਨਾਂ ਦੇ ਉੱਤੇ ਕਾਰਵਾਈਆਂ ਕਰਦੇ ਨੇ। ਸੋ ਹੁਣ ਜਿਹੜਾ ਬਲੋਚਿਸਤਾਨ ਲਿਬਰੇਸ਼ਨ ਆਰਮੀ ਨੇ ਟ੍ਰੇਨ ਹਾਈਜੈਕ ਕੀਤੀ ਸੀਗੀ, ਇਹ ਉਹਨਾਂ ਨੇ ਜਿਹੜਾ ਜੀ ਉਹ pakistan ਫੋਰਸਸ ਨੇ ਆਪਰੇਸ਼ਨ ਕਰਕੇ ਇਸ ਟ੍ਰੇਨ ਨੂੰ ਛੁਡਵਾ ਲਿਆ ਆ। ਹਾਲਾਂਕਿ ਇਹਦੇ ਵਿੱਚ ਕਈ ਬਿਆਨ ਜਿਹੜੇ ਮੈਂ ਹੁਣੇ ਦੇਖ ਰਿਹਾ ਅੰਤਰਰਾਸ਼ਟਰੀ ਮੀਡੀਆ ਤੇ ਸ਼ਾਇਆ ਹੋ ਰਹੇ ਨੇ। pakistan ਦੇ ਮੀਡੀਆ ਦੇ ਬਾਬਤ ਮੈਂ ਤੁਹਾਡੇ ਨਾਲ ਪਿਛਲੀ ਵਾਰ ਵੀ ਗੱਲ ਕੀਤੀ ਸੀ ਕਿ ਉੱਥੇ ਬਹੁਤ ਜ਼ਿਆਦਾ ਇੱਕ ਤਾਂ ਕਹਿ ਲਓ ਕਿ ਸਖਤੀ ਕੀਤੀ ਹੋਈ ਆ। ਮੀਡੀਆ ਨੂੰ ਵੈਸੇ ਵੀ ਕੁਝ ਕਵਰ ਨਹੀਂ ਕੀ ਉਸ ਤਰੀਕੇ ਨਾਲ ਕਰਨ ਦਿੱਤਾ ਜਾ ਰਿਹਾ। ਮੀਡੀਆ ਦਾ ਤਾਂ ਇਹ ਹਾਲ ਆ ਪੂਰੀ ਦੁਨੀਆ ਦੇ ਵਿੱਚ। ਕਾਸ਼ਫ ਅਬਾਸੀ ਮੈਨੂੰ ਲੱਗਦਾ ਇੱਕ ਇਦਾਂ ਦਾ ਪੱਤਰਕਾਰ ਆ, ਇੱਕ ਇਦਾਂ ਦਾ ਐਂਕਰ ਆ ਜਿਹੜਾ ਸਭ ਤੋਂ ਜ਼ਿਆਦਾ ਦੋਨਾਂ ਪੱਖਾਂ ਨੂੰ ਦੋਨਾਂ ਪੱਖਾਂ ਦੀ ਗੱਲ ਰੱਖਦਾ ਬਹੁਤ ਵਧੀਆ ਤਰੀਕੇ ਨਾਲ, ਕਦੀ ਇੱਕ ਪਾਸੇ ਵੱਲ ਲੀਨ ਨਹੀਂ ਹੁੰਦਾ, ਪਰ ਉਹ ਸੱਚੀ ਗੱਲ ਰੱਖਦਾ। ਤੇ ਉਹਨਾਂ ਨੇ ਕਾਸ਼ਫ ਅਬਾਸੀ ਨੂੰ ਵੀ ਏ ਆਰ ਵਾਈ ਤੋਂ ਆਫ ਏਅਰ ਕਰਤਾ। ਜਿਹੜੇ pakistan ਦੇ ਸਰੋਤੇ ਨੇ ਉਹ ਸਮਝਦੇ ਨੇ ਇਸ ਗੱਲ ਨੂੰ। ਸੋ ਖੈਰ ਇਹ ਇਹ ਜਿਹੜਾ ਵੀ ਉੱਥੇ ਮਿਲਟਰੀ ਦਾ ਜਿਸ ਤਰੀਕੇ ਨਾਲ ਦਬਦਬਾ ਹੈਗਾ, ਉਹਨਾਂ ਨੇ ਬਹੁਤ ਵੱਡੇ ਲੈਵਲ ਤੇ ਇਹਨੂੰ ਰਿਪੋਰਟ ਵੀ ਨਹੀਂ ਹੋਣ ਦਿੱਤਾ ਤੇ ਅੰਤਰਰਾਸ਼ਟਰੀ ਮੀਡੀਆ ਦੇ ਵਿੱਚ ਬਹੁਤ ਸਾਰੀਆਂ ਖਬਰਾਂ ਸ਼ਾਇਆ ਹੋਈਆਂ ਨੇ। ਹੁਣ ਵੀ ਜਿਹੜਾ pakistan ਦਾ I S P R ਆ, ਜਿਹੜਾ pakistan ਮਿਲਟਰੀ ਦੇ ਸਪੋਕਸ ਪਰਸਨ ਆ, ਜਿਹੜੇ ਉਹਨਾਂ ਦੇ ਅਦਾਰਾ ਆ, ਬੁਲਾਰਾ ਆ ਇਹਨਾਂ ਦਾ pakistan ਮਿਲਟਰੀ the I S P R, ਉਹਨਾਂ ਦੇ ਜਿਹੜੇ ਚੀਫ ਨੇ ਉਹਨਾਂ ਨੇ ਇੱਕ ਮੀਡੀਆ ਦੇ ਨਾਲ ਗੱਲਬਾਤ ਕੀਤੀ ਆ ਤੇ ਜਿਹਦੇ ਵਿੱਚ ਉਹਨਾਂ ਨੇ ਕਈ ਨੰਬਰ ਵਗੈਰਾ ਦਿੱਤੇ ਨੇ। ਹੁਣ ਇਹਦੇ ਵਿੱਚ ਮੈਂ ਕੱਲ੍ਹ ਤੁਹਾਡੇ ਨਾਲ ਇੱਕ ਖਬਰ ਸਾਂਝੀ ਕੀਤੀ ਸੀ ਕਿ ਕੁਝ ਕੁ ਚਸ਼ਮਦੀਦਾਂ ਦਾ ਇਹ ਕਹਿਣਾ ਸੀ ਕਿ ਕਈ ਜਿਹੜੇ ਇਹ ਮਿਲੀਟੈਂਟ ਸੀਗੇ, ਇਹ ਕਈ ਲੋਕਾਂ ਨੂੰ ਟ੍ਰੇਨ ਦੇ ਵਿੱਚੋਂ ਉਤਾਰ ਕੇ ਆਪਣੇ ਨਾਲ ਵੀ ਲੈ ਗਏ ਆ। ਉਹਦੇ ਬਾਬਤ ਹਜੇ ਕੋਈ ਖਾਸ ਜਾਣਕਾਰੀ ਨਹੀਂ ਕਿ ਉਹ ਕਿੱਦਾਂ ਹੋਇਆ। ਬਾਕੀ ਜਿਹੜਾ ਇਹਨਾਂ ਦੀ ਮਿਲਟਰੀ ਆ pakistan ਦੀ, ਉਹ ਇਹ ਗੱਲ ਕਹਿ ਰਹੀ ਆ ਕਿ ਅਸੀਂ ਆਪਰੇਸ਼ਨ ਇਹ ਕੰਪਲੀਟ ਕਰ ਲਿਆ ਆ ਤੇ ਇਹਨੂੰ ਕੰਪਲੀਟ ਕਰਕੇ ਅਸੀਂ ਜਿਹੜੇ ਆ ਦਹਿਸ਼ਤਗਰਦਾਂ ਨੂੰ ਮਾਰ ਦਿੱਤਾ ਆ। ਡੌਨ ਨਿਊਜ਼ ਕੀ ਰਿਪੋਰਟ ਕਰ ਰਿਹਾ ਕਿ ਮਿਲਟਰੀ ਸਪੋਕਸਪਰਸਨ ਦਾ ਇਹ ਕਹਿਣਾ ਕਿ ਤੇਤੀ ਦਹਿਸ਼ਤਗਰਦ ਜਿਹੜੇ ਆ ਉਹ ਮਾਰੇ ਗਏ ਆ ਤੇ ਇਸ ਦਰਮਿਆਨ ਚਾਰ ਐਫ ਸੀ ਜਿਹੜੇ ਉਹਨਾਂ ਦੇ ਰੇਂਜਰਸ ਨੇ ਜਾਂ ਜਿਹੜੇ ਕਹਿ ਲਓ ਕਿ ਸਿਕਿਉਰਿਟੀ ਅਦਾਰੇ ਨੇ pakistan ਦੇ, ਉਹਨਾਂ ਦੇ ਚਾਰ ਇਹਦੇ ਵਿੱਚ ਲੋਕ ਮਾਰੇ ਗਏ ਆ। ਐਂਡ ਜਿਹੜਾ ਹੁਣ ਉਸ ਤੋਂ ਬਾਅਦ ਕਲੀਅਰੈਂਸ ਆਪਰੇਸ਼ਨ ਉਹ ਜਾਰੀ ਆ। ਜਿਹੜਾ ਮਿਲਟਰੀ ਨੇ ਕਿਹਾ ਕਿ ਜਿਹੜੇ ਸਨਾਈਪਰ ਸੀਗੇ ਉਹਨਾਂ ਨੇ ਸੁਸਾਈਡ ਬੰਬਰਸ ਨੂੰ ਮਾਰ ਗਿਰਾਇਆ। ਇਹ ਮੈਂ ਤੁਹਾਡੇ ਨਾਲ ਕੱਲ੍ਹ ਸਾਂਝਾ ਕੀਤਾ ਸੀਗਾ ਕਿ ਇਸ ਤਰੀਕੇ ਦੀਆਂ ਖਬਰਾਂ ਸੀਗੀਆਂ ਕਿ ਬਹੁਤ ਜਿਹੜਾ ਟ੍ਰੇਨ ਦੇ ਵਿੱਚ ਜਿੱਥੇ ਇਹ ਅੱਛਾ ਇਹ ਜਿਹੜੇ ਸੀਗੇ ਆਪਣੇ ਬੀ ਐਲ ਏ ਦੇ ਲੋਕ, ਇਹਨਾਂ ਦੇ ਬਾਬਤ ਵੀ ਬਹੁਤ ਸਾਰੀਆਂ ਖਬਰਾਂ ਸੀਗੀਆਂ ਜਿਹੜੇ ਚਸ਼ਮਦੀਦ ਸੀ। ਕਈਆਂ ਨੇ ਤਾਂ ਇੱਥੇ ਤੱਕ ਵੀ ਕਿਹਾ ਕਿ ਸੈਂਕੜੇ ਹੀ ਜਿਹੜੇ ਬੀ ਐਲ ਏ ਦੇ ਲੋਕ ਨੇ ਉਸ ਟ੍ਰੇਨ ਦੇ ਵਿੱਚ। ਸੋ ਹਾਲਾਂਕਿ ਇਹ ਹੁਣ ਤੇਤੀ ਮਾਰੇ ਜਾਣ ਦੀ ਖਬਰ ਦੱਸ ਰਹੇ ਨੇ, ਬਾਕੀ ਹੋ ਸਕਦਾ ਇਹਨਾਂ ਨੇ ਇਹਨਾਂ ਨੇ ਵੀ ਇਹ ਕਿਹਾ ਕਿ ਬਾਕੀ ਉੱਥੋਂ ਨਿਕਲ ਕੇ ਫਿਰ ਚਲੇ ਗਏ। ਤੇ ਇਹਦੇ ਵਿੱਚ ਸਭ ਤੋਂ ਅਹਿਮ ਗੱਲ ਇਹ ਸੀਗੀ ਕਿ ਜਿਹੜੇ ਜਿਨ੍ਹਾਂ ਨੇ ਆਪਣੇ ਜਿਹੜੇ ਖੁਦਕੁਸ਼ ਬੰਬਾਰ ਸੀਗੇ, ਜਿਨ੍ਹਾਂ ਨੇ ਆਪਣੇ ਕਹਿ ਲਓ ਕਿ ਨਾਲ ਬੰਬ ਵਗੈਰਾ ਬੰਨੇ ਹੋਏ ਸੀਗੇ, ਉਹ ਆਪਣੇ ਆਪ ਨੂੰ ਧਮਾਕਾਖੇਜ਼ ਸਮੱਗਰੀ ਦੇ ਨਾਲ ਉਡਾ ਸਕਦੇ ਸੀ, ਨਾਲ ਦੀ ਨਾਲ ਪੂਰੀ ਟ੍ਰੇਨ ਨੂੰ ਤਬਾਹ ਕਰ ਸਕਦੇ ਸੀ। ਸੋ pakistan ਮਿਲਟਰੀ ਦਾ ਇਹ ਕਹਿਣਾ ਕਿ ਉਹ ਜਿਹੜੇ ਸੀਗੇ ਸੁਸਾਈਡ ਬੰਬਰਸ, ਉਹਨਾਂ ਨੂੰ ਜਿਹੜੇ ਸਨਾਈਪਰ ਸੀਗੇ ਉਹਨਾਂ ਨੇ ਮਾਰ ਗਿਰਾਇਆ ਉਹਨਾਂ ਸੁਸਾਈਡ ਬੰਬਰਸ ਨੂੰ, ਫਿਰ ਇਸ ਟ੍ਰੇਨ ਨੂੰ ਕਲੀਅਰ ਕਰਵਾਇਆ ਗਿਆ। ਤੇ ਇਹਦੇ ਵਿੱਚ ਇਹਨਾਂ ਨੇ pakistan ਮਿਲਟਰੀ ਦਾ ਇਹ ਵੀ ਦਾਅਵਾ ਕਿ ਇਹ ਜਿਹੜੇ ਬੀ ਐਲ ਏ ਦੇ ਲੋਕ ਆ, ਇਹ ਆਪਣੇ ਆਕਾ ਜਿਹੜੇ ਇਹਨਾਂ ਦੇ ਵੀ ਇਹਨਾਂ ਨੂੰ ਚਲਾਉਂਦੇ ਆ, ਉਹ ਅਫਗਾਨਿਸਤਾਨ ਦੇ ਵਿੱਚ ਬੈਠੇ ਆ ਤੇ ਅਫਗਾਨਿਸਤਾਨ ਦੇ ਅੰਦਰ ਟ੍ਰੇਨ ਦੇ ਵਿੱਚੋਂ ਇਹ ਸੈਟਲਾਈਟ ਫੋਨ ਦੇ ਨਾਲ ਉਹਨਾਂ ਦੇ ਨਾਲ ਗੱਲਬਾਤ ਲਗਾਤਾਰ ਕਰ ਰਹੇ ਸੀਗੇ। ਐਂਡ ਬਾਅਦ ਵਿੱਚ ਇਹਨਾਂ ਨੇ ਇੰਡੀਅਨ ਮੀਡੀਆ ਦੇ ਬਾਬਤ ਵੀ ਗੱਲ ਕੀਤੀ ਕਿ ਇੰਡੀਅਨ ਮੀਡੀਆ ਨੇ ਬਹੁਤ ਸਾਰਾ ਪ੍ਰੋਪੋਗੈਂਡਾ ਕੀਤਾ ਜਾਂ ਸੋਸ਼ਲ ਮੀਡੀਆ ਦੇ ਉੱਤੇ ਮਿਸ ਇਨਫੋਰਮੇਸ਼ਨ ਫੈਲਾਈ ਗਈ। ਸੋ ਖੈਰ ਇਹ ਨੰਬਰ ਜੇ ਇਸ ਤਰੀਕੇ ਨਾਲ ਇਹ ਦੱਸ ਰਹੇ ਨੇ। ਤੇ ਅੱਛਾ ਇਹਦੇ ਵਿੱਚ ਇਹ ਵੀ ਗੱਲ ਆਈ ਆ ਇੱਕ ਮੈਂ ਇੱਥੇ ਦੇਖ ਰਿਹਾ ਸੀਗਾ ਅਲ ਜਜ਼ੀਰਾ ਦੀ ਰਿਪੋਰਟ ਆ, ਉਹਦੇ ਵਿੱਚ ਇਹਨਾਂ ਨੇ ਦੱਸਿਆ ਕਿ pakistan ਦੀ ਮਿਲਟਰੀ ਦਾ ਕਹਿਣਾ ਕਿ ਘੱਟੋ ਘੱਟ ਤਿੰਨ ਸੌ ਛਿਆਲੀ ਜਿਹੜੇ ਬੰਧਕ ਸੀਗੇ ਉਹਨਾਂ ਨੂੰ ਰਿਹਾ ਕਰਵਾ ਲਿਆ ਗਿਆ। ਐਂਡ ਇਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਜਿਹੜੇ ਤੇਤੀ ਹਮਲਾਵਰ ਆ ਉਹ ਮਾਰੇ ਗਏ ਤੇ ਐਟਲੀਸਟ ਜਿਹੜੇ ਸਤਾਈ ਹੋਸਟੇਜਸ, ਤੇ ਇਹਦੇ ਵਿੱਚੋਂ ਇੱਕ ਪੈਰਾਮਿਲਟਰੀ ਸੋਲਜਰ ਕਹਿੰਦੇ ਨੇ, ਜਦ ਕਿ ਡੌਨ ਨਿਊਜ਼ ਰਿਪੋਰਟ ਕਰ ਰਿਹਾ ਕਿ ਚਾਰ ਜਿਹੜੇ ਐਫ ਸੀ ਦੇ ਜਵਾਨ ਮਾਰੇ ਗਏ ਆ, ਸਤਾਈ ਜਿਹੜੇ ਹੋਸਟੇਜ ਆ ਉਹ ਮਾਰੇ ਗਏ ਜਾਂ ਆਲ ਟੂਗੇਦਰ ਸਤਾਈ ਮਾਰੇ ਗਏ। ਇਹਦੇ ਇਹ ਵੀ ਹਜੇ ਨੰਬਰ ਜਿਹੜਾ ਥੋੜਾ ਕਨਫਿਊਜ਼ਡ ਆ, ਕਿਉਂਕਿ ਅੱਛਾ ਇਹਨਾਂ ਦੀ ਮਿਲਟਰੀ ਦਾ ਇਹ ਕਹਿਣਾ ਕਿ ਜਦੋਂ ਸਾਡਾ ਆਪਰੇਸ਼ਨ ਸ਼ੁਰੂ ਹੋ ਗਿਆ ਉਸ ਤੋਂ ਬਾਅਦ ਅਸੀਂ ਕਿਸੇ ਵੀ ਬੰਧਕ ਨੂੰ ਵੀ ਆਵਾਮ ਦੇ ਕਿਸੇ ਵੀ ਸ਼ਖਸ ਨੂੰ ਮਰਨ ਨਹੀਂ ਦਿੱਤਾ। ਜਦੋਂ ਇਹਨਾਂ ਨੇ ਪਹਿਲਾਂ ਜਿਹੜੇ ਲੋਕਾਂ ਨੂੰ ਮਾਰ ਦਿੱਤਾ ਉਹ ਮਾਰ ਦਿੱਤਾ, ਜਦੋਂ ਇਹਨਾਂ ਨੇ ਪਹਿਲਾਂ ਅਟੈਕ ਕੀਤਾ ਟ੍ਰੇਨ ਦੇ ਉੱਤੇ ਵੀ ਉਦੋਂ ਜਿਨ੍ਹਾਂ ਲੋਕਾਂ ਨੂੰ ਇਹਨਾਂ ਨੇ ਮਾਰ ਦਿੱਤਾ ਬੀ ਐਲ ਏ ਵਾਲਿਆਂ ਨੇ, ਉਹਨਾਂ ਨੇ ਮਾਰ ਦਿੱਤਾ, ਪਰ ਬਾਅਦ ਵਿੱਚ ਅਸੀਂ ਕੋਈ ਵੀ ਜਿਹੜਾ ਉੱਥੇ ਮਰਨ ਨਹੀਂ ਦਿੱਤਾ। ਸੋ ਇਹ ਇਹਨਾਂ ਨੇ ਚਲੋ ਆਪਰੇਸ਼ਨ ਕਰਕੇ ਜੀ ਉਹਨੂੰ ਕਰਵਾ ਲਿਆ। ਹੁਣ ਇਸ ਤਰੀਕੇ ਦੀਆਂ ਖਬਰਾਂ ਵੀ ਆ ਰਹੀਆਂ ਨੇ ਕਿ ਬੀ ਐਲ ਏ ਦੇ ਖਿਲਾਫ ਜਿਹੜੀ ਆ ਉਹਨੂੰ ਕਾਰਵਾਈ ਕੀਤੀ ਜਾਵੇਗੀ। ਉਹ ਤਾਂ ਚਲੋ ਅੱਗੇ ਵੀ ਕਰਦੇ ਨੇ, ਉਹਨੂੰ ਦਹਿਸ਼ਤਗਰਦ ਜਥੇਬੰਦੀ ਆ ਤਾਂ ਬਲੋਚਿਸਤਾਨ ਦੇ ਅੰਦਰ ਤਾਂ ਵੈਸੇ ਵੀ ਬੜਾ ਬਰੂਟਲ ਇਹਨਾਂ ਦਾ pakistan ਮਿਲਟਰੀ ਬਰੂਟਲੀ ਕੰਮ ਕਰਦੀ ਆ। ਪਰ ਇਹ ਨਜ਼ਰ ਆ ਰਿਹਾ ਤੇ ਜਿਹੜੇ ਪੀਟੀਆਈ ਆ pakistan ਤਹਿਰੀਕ ਇਨਸਾਫ ਦੇ ਲੋਕ ਉਹ ਇਹ ਗੱਲ ਵੀ ਉਠਾ ਰਹੇ ਨੇ, ਉਹਨਾਂ ਦੇ ਲੀਡਰਾਂ ਨੇ ਇਹ ਗੱਲ ਕਹੀ ਵੀ ਆ ਜਿਹੜੇ ਇਮਰਾਨ ਖਾਨ ਸਾਹਿਬ ਦੀ ਜਮਾਤ ਦੇ ਲੋਕ ਨੇ, ਬਈ ਉਹ ਕਹਿੰਦੇ ਕਿ ਜੇਕਰ ਅਸੀਂ ਕਿਸੇ ਜਲਸਾ ਕਰਨਾ ਹੋਵੇ ਨਾ, ਵੀ ਪੀਟੀਆਈ ਦੇ ਲੋਕਾਂ ਨੇ, ਇਮਰਾਨ ਖਾਨ ਦੀ ਜਮਾਤ ਦੇ ਲੋਕਾਂ ਨੇ ਕਿਤੇ ਜਲਸਾ ਕਰਨਾ ਹੋਵੇ ਤੇ ਜਾਂ ਕਿਤੇ ਅਸੀਂ ਵੈਸੇ ਵੀ ਚਾਰ ਪੰਜ ਬੰਦੇ ਇਕੱਠੇ ਹੋ ਜਾਈਏ ਨਾ, ਤਾਂ ਇਹਨਾਂ ਨੂੰ ਇੰਨੀ ਇਹਨਾਂ ਨੇ ਸਾਡੇ ਉੱਤੇ ਜਿਹੜੀ ਆ ਸਰਵੇਲੈਂਸ ਲਾਈ ਹੋਈ ਆ, ਇਹਨਾਂ ਨੂੰ ਜਦੇ ਪਤਾ ਲੱਗ ਜਾਂਦਾ ਤਾਂ ਉਸੇ ਟਾਈਮ ਆ ਕੇ ਸਾਨੂੰ ਚੱਕ ਕੇ ਲੈ ਜਾਂਦੇ ਆ। ਤੇ ਇਹਨਾਂ ਨੂੰ ਇਹ ਪਤਾ ਹੀ ਨਹੀਂ ਲੱਗਾ ਕਿ ਸੈਂਕੜੇ ਜਿਹੜੇ ਦਹਿਸ਼ਤਗਰਦ ਆ ਉਹ ਟ੍ਰੇਨ ਨੂੰ ਹਾਈਜੈਕ ਕਰਨ ਜਾ ਰਹੇ ਨੇ, ਵੀ ਸਾਡੇ ਤਾਂ ਪੰਜ ਬੰਦੇ ਨਹੀਂ ਇਕੱਠੇ ਹੋਣ ਦਿੰਦੇ ਤੁਸੀਂ, ਤੇ ਇਹ ਵੀ ਉਹ ਜਿਹੜਾ ਤੁਹਾਡਾ ਕੰਮ ਆ ਕਰਨ ਵਾਲਾ, ਮਤਲਬ ਕਿ ਜਿਹੜਾ I S I the, pakistan the military ਦਾ ਕੰਮ ਕੀ ਕਰਨ ਵਾਲਾ, ਆਪਣੇ ਮੁਲਕ ਨੂੰ ਸੇਫ ਰੱਖਣਾ, ਇਦਾਂ ਦੀਆਂ ਘਟਨਾਵਾਂ ਤੋਂ ਆਪਣੇ ਮੁਲਕ ਦੀ ਸਿਕਿਉਰਿਟੀ ਕਰਨੀ, ਨਾ ਕਿ ਰਾਜਨੀਤੀ ਦੇ ਵਿੱਚ ਆਪਣੀਆਂ ਜਿਹੜੀਆਂ ਆਪਣੀ ਨੱਕ ਹਰੇਕ ਵਾਰ ਦੇਣੀ ਜਾ ਕੇ। ਤੇ ਵੈਸੇ ਤਾਂ ਰਾਜਨੀਤੀ ਉੱਥੇ ਦੀ ਚੱਲਦੀ ਰਾਵਲਪਿੰਡੀ ਤੋਂ ਆ, ਇਹ ਤਾਂ ਇੱਕ ਕਹਿ ਲਓ ਕਿ ਓਪਨ ਸੀਕ੍ਰੇਟ ਆ। ਸ਼ਹਿਬਾਜ਼ ਸ਼ਰੀਫ ਸਾਹਿਬ ਸਿਰਫ ਨਾਮ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਦੀ ਤਾਕਤ ਕਿੰਨੀ ਕੁ ਆ ਇੱਥੋਂ ਹੀ ਪਤਾ ਲੱਗਦਾ ਕਿ ਰਾਣਾ ਸਨਾਉੱਲਾ ਜਿਹੜੇ ਇਸ ਸਮੇਂ ਸੱਤਾਧਾਰੀ ਧਿਰ ਦੇ ਆਗੂ ਨੇ, ਉਹਨਾਂ ਨੂੰ ਇੱਕ ਵਾਰ ਪੁੱਛਿਆ ਕਿ ਜੀ ਤੁਹਾਡੇ ਜਿਹੜੇ ਮੋਹਸਨ ਨਕਵੀ ਆ ਉਹ ਤੁਹਾਡੇ ਗ੍ਰਹਿ ਮੰਤਰੀ ਬਣੇ ਨੇ, ਅੱਗੇ ਗ੍ਰਹਿ ਮੰਤਰੀ ਰਾਣਾ ਸਨਾਉੱਲਾ ਹੁੰਦੇ ਸੀ, ਤੇ ਉਹ ਰਾਣਾ ਸਨਾਉੱਲਾ ਨੇ ਕਿਹਾ ਕਿਉਂਕਿ ਜਿਹੜੇ ਮੋਹਸਨ ਨਕਵੀ ਆ ਉਹ ਵੈਸੇ ਬੜੇ ਕਮਾਲ ਦੀ ਸ਼ਖਸੀਅਤ ਆ ਉਹ pakistan ਦੇ ਵਿੱਚ ਜੀ। ਆ ਪੀਸੀਬੀ ਜਿਹੜੀ pakistan ਕ੍ਰਿਕਟ ਬੋਰਡ ਤੇ ਬਹੁਤ ਸਾਰੀ ਤਨਕੀਦ ਇੰਡੀਆ ਦੇ ਵਿੱਚੋਂ ਵੀ ਹੋਈ ਆ ਚੈਂਪੀਅਨਸ ਟਰੋਫੀ ਨੂੰ ਲੈ ਕੇ, ਪੀਸੀਬੀ ਦੇ ਚੇਅਰਮੈਨ ਵੀ ਮੋਹਸਨ ਨਕਵੀ ਹੋਣੀ ਆ। ਤੇ ਉਹਨਾਂ ਨੇ ਕਿਹਾ ਵੀ ਯਾਰ ਮੋਹਸਨ ਨਕਵੀ ਦੇ ਬਾਬਤ ਤੁਸੀਂ ਕੀ ਗੱਲ ਕਰਦੇ ਹੋ? ਰਾਣਾ ਸਨਾਉੱਲਾ ਨੇ ਕਿਹਾ ਕਿਉਂਕਿ ਉਹ ਤਾਂ ਆਰਮੀ ਦੇ ਚਹੇਤੇ ਨੇ। ਉਹਨੇ ਕਿਹਾ ਵੀ ਜੇ ਮੋਹਸਨ ਨਕਵੀ ਨੂੰ ਅਗਲੇ ਪ੍ਰਧਾਨ ਮੰਤਰੀ ਵੀ ਲਾ ਲੈਂਦੇ ਵੀ ਫੇਰ ਵੀ ਅਸੀਂ ਕੀ ਕਰ ਲੈਣਾ ਸੀ, ਵੀ ਹਾਲਾਤ ਤਾਂ ਇਹ ਨੇ ਵੀ ਜਿਹਦੇ ਉੱਤੇ ਉਹਨਾਂ ਨੇ ਹੱਥ ਰੱਖਤਾ ਉਹਨੂੰ ਉਹਨਾਂ ਨੇ ਪ੍ਰਧਾਨ ਮੰਤਰੀ, ਮੁੱਖ ਮੰਤਰੀ ਜੋ ਵੀ ਬਣਾ ਦੇਣਾ। ਤੇ ਖੈਰ ਇਹ ਨਜ਼ਰ ਆ ਰਿਹਾ ਕਿ pakistan ਦੀ ਜਿਹੜੀ ਮਿਲਟਰੀ ਆ ਇੰਸਟੈਡ ਆਫ ਆਪਣੇ ਮੁਲਕ ਨੂੰ ਸੇਫ ਰੱਖਣ ਦੀ ਬਜਾਏ ਉਹ ਸਾਰਾ ਜ਼ੋਰ ਉਹਨਾਂ ਦਾ ਲੱਗਾ ਪਿਆ ਕਿ ਕਿੱਦਾਂ pakistan ਤਹਿਰੀਕ ਇਨਸਾਫ ਨੂੰ ਖੂੰਜੇ ਲਾ ਕੇ ਰੱਖਣਾ। ਅੱਛਾ, ਜੇਕਰ ਮੁੜ ਕੇ punjab ਤੇ ਆਪਾਂ ਆਈਏ।
ਤਾਂ ਜਿਹੜੇ ਸਰਦਾਰ bikramajit singh majithia, ਜਿਨ੍ਹਾਂ ਦੀ ਮੈਂ ਐਕਚੁਅਲੀ ਗੱਲ ਕਰਨ ਜਾ ਰਿਹਾ ਸੀ, ਹੁਣ ਦੇਖੋ ਪਤਾ ਨਹੀਂ akali dal ਨੂੰ ਇਹ ਗੱਲ ਕਦੋਂ ਸਮਝ ਆਉਣੀ ਆ ਕਿ ਵੀ ਲੋਕਾਂ ਦਾ ਵਿਸ਼ਵਾਸ ਕਿੱਥੇ ਜਾ ਚੁੱਕਾ। ਸਰਦਾਰ bikramajit singh majithia ਨੇ ਬੜਾ ਹੀ ਇੱਕ ਪ੍ਰਿੰਸੀਪਲ ਸਟੈਂਡ ਲਿਆ ਤੇ ਲੋਕਾਂ ਨੇ ਜਿਹੜੇ ਆ ਸੇਨ ਮਾਈਂਡਸ ਆ ਉਹਨਾਂ ਨੇ ਉਹਦੀ ਸ਼ਲਾਘਾ ਵੀ ਕੀਤੀ ਵੀ ਚਲੋ ਚੰਗੀ ਗੱਲ ਆ, ਹਾਲਾਂਕਿ ਦੇਰ ਆਏ ਤੇ ਚਲੋ ਦਰੁਸਤ ਆਏ ਤੇ ਘੱਟੋ ਘੱਟ ਕੋਈ ਸਟੈਂਡ ਤਾਂ ਕਿਸੇ ਕੋਈ ਬੰਦਾ ਤਾਂ ਬੋਲਿਆ। ਪਰ ਜ਼ਿਆਦਾਤਰ ਜੇਕਰ ਤੁਸੀਂ ਸੋਸ਼ਲ ਮੀਡੀਆ ਵੇਖੋ ਨਾ, ਲੋਕੀ ਕਹਿੰਦੇ ਨੇ ਇਹ ਰਲੇ ਹੋਏ ਨੇ, ਇਹਨਾਂ ਨੇ majithia ਸਾਹਿਬ ਨੇ ਬੜਾ ਇਹ ਯੋਜਨਾ ਬਣਾ ਕੇ ਇਹ ਪਾਰਟੀ ਦੇ ਖਿਲਾਫ ਜਾਂ badal ਧੜੇ ਦੇ ਖਿਲਾਫ ਬੋਲੇ ਨੇ ਕਿ ਤਾਂ ਕਿ ਜਿਹੜੇ ਲੋਕਾਂ ਨੇ, ਕਿਉਂਕਿ ਇਹਦਾ ਨਜ਼ਰ ਆ ਰਿਹਾ ਕਿ ਸ਼੍ਰੋਮਣੀ akali dal ਦੀਆਂ ਸਫਾਂ ਦੇ ਵਿੱਚ ਐਸ ਜੀ ਪੀ ਸੀ ਦੇ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਰਿਜ਼ੈਂਟਮੈਂਟ ਹੈਗੀ ਆ, ਤੇ ਇਹਨਾਂ ਦੇ ਇਸ ਫੈਸਲੇ ਨੂੰ ਜਿਹੜਾ ਇਹਨਾਂ ਨੇ akal takhat sahib ਦੇ ਜਥੇਦਾਰ ਸਾਹਿਬ ਨੂੰ ਬਦਲਣ ਵਾਲਾ ਫੈਸਲਾ ਕੀਤਾ ਤੇ ਜਿਸ ਤਰੀਕੇ ਨਾਲ giani Kuldeep singh ਗੜਗੱਜ ਉਹਨਾਂ ਨੂੰ kesghar sahib ਵਿਖੇ ਤੜਕੇ ਨੂੰ ਜਾ ਕੇ ਉਹਨਾਂ ਨੂੰ ਤਾਜਪੋਸ਼ੀ ਕੀਤੀ ਗਈ ਆ, ਵੀ ਇਹਦੇ ਖਿਲਾਫ ਬਹੁਤ ਸਾਰੇ ਐਸ ਜੀ ਪੀ ਸੀ ਦੇ ਮੈਂਬਰ ਵੀ ਤੇ akali dal ਦੇ ਮੈਂਬਰ ਜਿਹੜੇ ਆ ਉਹ ਬਾਹਰ ਦਾ ਰਸਤਾ ਦੇਖ ਰਹੇ ਨੇ ਜਾਂ ਉਹ ਕਹਿ ਰਹੇ ਨੇ ਕਿ ਅਸੀਂ ਨਹੀਂ ਇਹ ਅਸੀਂ ਅਸਤੀਫਾ ਦੇ ਦੇਣਾ ਜਾਂ ਇਹਨੂੰ ਮੰਨ ਨਹੀਂ ਰਹੇ। ਲੋਕ ਕਹਿ ਰਹੇ ਨੇ ਵੀ ਇਹ ਵੀ ਗੱਲ ਹੋ ਸਕਦੀ ਆ ਕਿ ਬੜੀ ਯੋਜਨਾ ਦੇ ਨਾਲ, ਪਲਾਨ ਦੇ ਨਾਲ ਸਰਦਾਰ ਬਿਕਰਮ ਸਿੰਘ majithia ਨੇ ਇਹ ਵਿਰੋਧਤਾ ਜਤਾਈ ਹੋਵੇ ਤਾਂ ਕਿ ਜਿਹੜੇ ਲੋਕ ਬਾਹਰ ਜਾ ਰਹੇ ਨੇ ਉਹ ਮੇਰੇ ਨਾਲ ਹੀ ਆ ਜਾਣ, ਵੀ ਉਹ majithia ਸਾਹਿਬ ਦੀ ਰਹਿਨਮਾਈ ਦੇ ਹੇਠਾਂ ਇਕੱਠੇ ਹੋਣੇ ਸ਼ੁਰੂ ਹੋ ਜਾਣ ਬਜਾਏ ਕਿ ਉਹ ਬਾਗੀ ਧੜੇ ਦੇ ਕੋਲ ਜਾਣ। ਵੀ ਇਹਦੇ ਨਾਲੋਂ ਚੰਗੀ ਗੱਲ ਹੈ ਕਿ majithia ਸਾਹਿਬ ਕੋਲ ਆਉਣਗੇ ਤੇ ਬਾਅਦ ਚੋਂ ਨਹੀਂ majithia ਸਾਹਿਬ ਨਾਲ ਫੇਰ ਹੱਥ ਮਿਲਾ ਲਵਾਂਗੇ। ਤੇ ਹੁਣ ਬਹੁਤ ਸਾਰੇ ਅਕਾਲੀ ਆਗੂ ਜਿਹੜੇ ਆ majithia ਸਾਹਿਬ ਬਾਰੇ ਬੋਲਣ ਤੋਂ ਬਚਦੇ ਵੀ ਆ। ਸੁੱਚਾ ਸਿੰਘ ਲੰਗਾਹ ਤਾਂ ਬੜੇ ਖਫਾ ਹੋ ਗਏ, ਉਹਨਾਂ ਨੇ ਕਿਹਾ ਕਿ ਭਾਈ ਇਹ ਜੀਜੇ ਸਾਲੇ ਦੀ ਲੜਾਈ ਦੇ ਵਿੱਚ ਤੁਸੀਂ ਮੈਨੂੰ ਕਿਉਂ ਘੜੀਸਦੇ, ਇਹਨਾਂ ਨੇ ਤਾਂ ਕੱਲ੍ਹ ਨੂੰ ਇਕੱਠੇ ਹੋ ਜਾਣਾ। ਸੋ ਖੈਰ ਇਹ ਕਾਫੀ ਇਹਨੂੰ ਲੈ ਕੇ ਚੱਲ ਰਹੀ ਹੈ, ਪਰ ਜੇਕਰ ਆਪਾਂ ਵੈਸੇ ਬਾਹਰੋਂ ਦੇਖੀਏ ਤਾਂ ਡੈਫੀਨਿਟਲੀ ਇਹ ਨਜ਼ਰ ਆਉਂਦਾ ਕਿ ਸਰਦਾਰ ਬਿਕਰਮ ਸਿੰਘ majithia ਨੇ ਇੱਕ ਸਟੈਂਡ ਲਿਆ ਤੇ ਪ੍ਰਿੰਸੀਪਲ ਸਟੈਂਡ ਆ ਉਹ। ਪਰ ਮੈਂ ਗੱਲ ਇਹ ਕਰ ਰਿਹਾ ਕਿ ਐਕਚੁਅਲੀ ਸਰਦਾਰ sukhbir Singh badal ਦਾ ਉਹਨਾਂ ਦਾ ਜਿਹੜਾ ਧੜਾ, ਉਹਨਾਂ ਨੂੰ ਕਦੋਂ ਇਹ ਗੱਲ ਸਮਝ ਆਉਣੀ ਆ ਕਿ ਲੋਕਾਂ ਦਾ ਤੁਹਾਡੇ ਉੱਤੇ ਵਿਸ਼ਵਾਸ ਕਿੰਨਾ ਜ਼ਿਆਦਾ ਡੋਲ ਚੁੱਕਾ ਕਿ ਜੇਕਰ ਤੁਹਾਡਾ ਲੀਡਰ ਕੋਈ ਪ੍ਰਿੰਸੀਪਲ ਸਟੈਂਡ ਲੈਂਦਾ ਵੀ ਆ, ਲੋਕਾਂ ਨੂੰ ਉਹਦਾ ਵੀ ਯਕੀਨ ਨਹੀਂ ਆ ਰਿਹਾ। ਲੋਕੀ ਕਹਿ ਰਹੇ ਨੇ ਕਿ ਉਹ ਵੀ ਇਹ ਜਾਣਬੁੱਝ ਕੇ ਲੋਕਾਂ ਨੂੰ ਧੋਖਾ ਦੇਣ ਦੇ ਕਰ ਲੋਕਾਂ ਨੂੰ ਧੋਖਾ ਦੇਣ ਦੇ ਲਈ ਕਰ ਰਹੇ ਨੇ, ਵੀ ਇੰਨਾ ਜ਼ਿਆਦਾ ਵਿਸ਼ਵਾਸ ਲੋਕਾਂ ਦਾ ਡੋਲਿਆ ਹੋਇਆ। ਸੋ ਇਹਨੂੰ ਵਿਸ਼ਵਾਸ ਨੂੰ ਕਿੱਦਾਂ ਦੁਬਾਰਾ ਬਹਾਲ ਕਰਾਉਣਾ, ਬਹੁਤ ਚੰਗਾ ਇਹਨਾਂ ਨੂੰ ਮੌਕਾ ਦੋ ਦਸੰਬਰ ਨੂੰ ਮਿਲਿਆ ਸੀਗਾ ਜਿਹਨੂੰ ਕਿ ਇਹ ਸਾਂਭ ਨਹੀਂ ਸਕੇ। ਐਂਡ ਹੁਣ ਇਹ ਜਿਹੜੀ ਪੰਜ ਮੈਂਬਰੀ ਕਮੇਟੀ ਆ, ਇਹਨਾਂ ਨੇ ਇਹ ਗੱਲ ਤੈਅ ਕਰਤੀ ਆ। ਹਾਲਾਂਕਿ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਬਜਟ ਇਜਲਾਸ ਹੋਣਾ, ਉਹਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਹੋ ਸਕਦੀ ਆ ਇਹਨਾਂ ਨੂੰ ਕਿ ਜੇਕਰ ਐਸ ਜੀ ਪੀ ਸੀ ਦੇ ਮੈਂਬਰ ਬਗਾਵਤ ਕਰ ਜਾਂਦੇ ਆ, ਕਿਉਂਕਿ giani Kuldeep singh ਗੜਗੱਜ ਹੁਣੀ ਚਾਹੇ ਜਥੇਦਾਰ ਬਣ ਗਏ ਨੇ, ਪਰ ਬਹੁਤ ਸਾਰੀਆਂ ਜਥੇਬੰਦੀਆਂ ਉਹਨਾਂ ਨੂੰ ਹਜੇ ਜਥੇਦਾਰ ਮੰਨਣ ਤੋਂ ਇਨਕਾਰੀ ਨੇ। ਤੇ ਜਿਹੜਾ ਇਹ ਪੰਜ ਮੈਂਬਰੀ ਕਮੇਟੀ ਆ, ਇਹਨਾਂ ਨੇ ਐਲਾਨ ਕੀਤਾ ਹੋਇਆ ਕਿ ਅਠਾਰਾਂ ਤਰੀਕ ਨੂੰ ਅਸੀਂ ਭਰਤੀ ਸ਼ੁਰੂ ਕਰਨੀ ਆ, ਤਾਂ ਇਹ ਕਹਿੰਦੇ ਅਸੀਂ ਆਪਣੀ ਭਰਤੀ ਕਰਨੀ ਹੀ ਕਰਨੀ ਆ। ਸੋ ਇਹ ਇਹ ਵੀ ਹੋ ਸਕਦਾ ਕਿ ਹੁਣ ਨਵਾਂ akali dal ਬਣ ਜਾਵੇ, ਇਹਨਾਂ ਦੇ ਕੋਲ ਤੱਕੜੀ ਵਾਲਾ ਜੇਕਰ ਚੋਣ ਨਿਸ਼ਾਨ ਰਹਿ ਵੀ ਜਾਵੇ, ਪਰ ਇਹ ਫਿਰ ਜੇਕਰ ਇਹਨਾਂ ਦੀ ਭਰਤੀ ਬਹੁਤ ਵੱਡੀ ਹੋ ਜਾਂਦੀ ਆ ਤੇ ਇਹਨੂੰ ਕਿੱਦਾਂ ਝੁਠਲਾਉਣਗੇ। ਤੇ ਅੱਛਾ, ਇਹ ਵੀ ਹੋ ਸਕਦਾ majithia ਸਾਹਿਬ ਇਸ ਪੰਜ ਮੈਂਬਰੀ ਦੇ ਨਾਲ ਕੁਝ ਰਾਬਤਾ ਕਰਨ ਦੀ ਕੋਸ਼ਿਸ਼ ਕਰਨ, ਕਿਉਂਕਿ ਮਨਪ੍ਰੀਤ ਸਿੰਘ ਇਆਲੀ ਤੇ bikramajit singh majithia ਕਾਫੀ ਕਲੋਜ਼ ਮਿੱਤਰ ਮੰਨੇ ਜਾਂਦੇ ਆ। ਤੇ ਇਹ ਹੁਣ ਦੇਖਦੇ ਆ ਇੱਥੋਂ ਸਥਿਤੀਆਂ ਕਿੱਧਰ ਨੂੰ ਜਾਂਦੀਆਂ ਨੇ। ਲਗਾਤਾਰ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।